ਕਰੀਬ ਫਿਲਮ ਦੇ ਵਿੱਚ ਜਿਹੜੀ ਸੀਟੀ ਵੱਜਦੀ ਆ, ਚੋਰੀ ਚੋਰੀ ਨਜ਼ਰੇ ਮਿਲੀ, ਚੋਰੀ ਚੋਰੀ ਦਿਲ ਨੇ ਕਹਾ, ਉਹ ਗਾਣੇ ਦੇ ਉੱਤੇ ਸੀਟੀ ਵੱਜਦੀ ਹੁੰਦੀ ਸੀ ਥੋੜ੍ਹੀ ਥੋੜ੍ਹੀ, ਤੇ ਮੈਂ ਵੀ ਵਜਾਉਂਦਾ ਹੁੰਦਾ ਸੀ ਇੱਦਾਂ ਹੀ ਮਾੜੀ ਮਾੜੀ ਮਾੜੀ। ਜਿੱਦਾਂ ਮਤਲਬ ਕੋਈ ਗਾਣਾ ਜਾਂ ਮਿਊਜ਼ਿਕ ਮੈਂ ਸੁਣ ਲਿਆ, ਬਸ ਫਿਰ ਮੈਨੂੰ ਇਹ ਸੀ ਕਿ ਮੈਂ ਵਜਾ ਲੂੰਗਾ। ਤੇ ਮਤਲਬ ਇਹ ਸੀ ਕਿ ਸਾਰੇ ਹੋਟਲਾਂ ਵਾਲੇ ਬਾਹਰ ਨਿਕਲ ਕੇ ਜਦੋਂ ਮੈਂ ਸੀਟੀ ਵਜਾਣੀ ਬੰਦ ਕੀਤੀ, ਤਾੜੀਆਂ ਵਜਾ ਰਹੇ ਸੀ। ਗੋਡ ਗਿਫਟ ਦਿੱਤਾ ਵੀ ਮਤਲਬ ਵੀ ਮੇਰੀ ਬਹੁਤ ਵਧੀਆ ਪਹਿਚਾਣ ਬਣ ਗਈ। ਇਹ ਚੈਨਲਾਂ ਤੇ ਟੀਵੀਆਂ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਕਿੱਥੋਂ ਕਿੱਥੇ ਤੱਕ ਪਹੁੰਚ ਗਿਆ। ਮੇਰੀ ਤਾਂ ਇੰਨੀ ਔਕਾਤ ਨਹੀਂ ਸੀ। ਉਸ ਟਾਈਮ ਐਮ ਐਚ ਵਨ ਤੇ ਜਿਹੜੇ ਜੱਗੀ ਚਾਰ ਸੌ ਵੀਹ ਪ੍ਰੋਗਰਾਮ ਆਉਂਦਾ ਹੁੰਦਾ ਸੀ ਇੱਕ, ਉਹਦੇ ਵਿੱਚ ਮੇਰਾ ਸੀਗਾ, ਮਤਲਬ ਇੱਕ ਐਪੀਸੋਡ ਮੇਰਾ ਸੀ।